ਆਉਂਦੇ ਤਾਂ ਡਾਕਟਰ ਸਾਹਿਬ, ਮੈਂ ਨਾ ਸਾਰਾ, ਬਹੁਤ ਸਾਰੇ ਪਿੰਡਾਂ ਦੇ ਸਾਡੇ ਕੋਲ ਪੇਸ਼ੈਂਟ ਆਉਂਦੇ ਤਾਂ ਡਾਕਟਰ ਸਾਹਿਬ, ਮੈਂ ਨਾ ਸਾਰਾ ਹਫ਼ਤੇ ਰਹਿੰਦੇ ਖੇਤ 'ਚ, ਲੇਕਿਨ ਜਦੋਂ ਖੇਤ 'ਚ ਅਸੀਂ ਰਹਿੰਦੇ, ਖੇਤ 'ਚ ਸਾਡੇ ਸਿਰਫ ਪੈਰ ਰਹਿੰਦੇ, ਹੱਥ ਰਹਿੰਦੇ। ਜਦੋਂ ਗਰਮੀ ਜ਼ਿਆਦਾ ਹੁੰਦੀ, ਸਾਡਾ ਉਦੋਂ ਨਰਵਸ ਸਿਸਟਮ ਹੀਟ ਕਰਦਾ, ਤੇ ਨਰਵਸ ਸਿਸਟਮ ਕਿੱਥੇ ਆ? ਸਿਰ ਦੇ ਵਿੱਚ, ਹੈੱਡ ਪੋਰਸ਼ਨ। ਤਾਂ ਮੱਡ ਥੈਰੇਪੀ ਉਹਦੀ ਮੱਡ ਦੀ ਪੱਟੀ ਬਣਾ ਕੇ ਮੱਥੇ ਤੇ ਜ਼ਰੂਰ ਰੱਖੋ ਗਰਮੀਆਂ 'ਚ ਦੁਪਹਿਰ ਦੇ ਟਾਈਮ। ਦੁਪਹਿਰ ਟਾਈਮ ਇੱਕ ਘੰਟਾ ਸੌਣਾ ਬਹੁਤ ਜ਼ਰੂਰੀ ਹੈ, ਅੱਧਾ ਘੰਟਾ ਸੌਣਾ ਬਹੁਤ ਜ਼ਰੂਰੀ ਹੈ। ਦੁਪਹਿਰ ਦੇ ਖਾਣੇ 'ਚ ਲੱਸੀ ਦਾ ਸੇਵਨ ਵਧਾਓ, ਠੀਕ ਹੈ। ਨਿੰਬੂ ਔਰ ਮੈਗਨੀਸ਼ੀਅਮ ਸਾਲਟ ਦੀ ਤੁਸੀਂ ਸਕੰਜਵੀ ਬਣਾ ਕੇ ਪੀਓ। ਚੀਨੀ ਦਾ ਸੇਵਨ ਨਾ ਵਿੱਚ ਕਰੋ, ਹੋ ਸਕੇ ਤਾਂ ਧਾਗੇ ਦੀ ਮਿਸ਼ਰੀ ਖਾਓ, ਅਦਰਵਾਈਜ਼ ਮੂੰਹ ਜ਼ਿਆਦਾ ਸੁਕਾਏਗੀ, ਕਿਉਂਕਿ ਗਰਮੀ ਖੁਸ਼ਕ ਮੌਸਮ ਹੈ, ਬਾਡੀ ਦੇ ਵਿੱਚ ਪਾਣੀ ਦੀ ਕਮੀ ਬਹੁਤ ਵੱਡੇ ਲੈਵਲ ਤੋਂ, ਉਹਨੂੰ ਮੇਨਟੇਨ ਕਰਨਾ ਬਹੁਤ ਜ਼ਰੂਰੀ ਹੈ। ਤਲੀਆਂ ਸੜੀਆਂ ਚੀਜ਼ਾਂ ਨੂੰ ਬਿਲਕੁਲ ਗਰਮੀ 'ਚ ਬੰਦ ਰੱਖੋ। ਤੇਜ਼ ਮਿੱਠਾ ਨਾ ਲਵੋ। ਬ੍ਰੈਡ, ਡਬਲ ਰੋਟੀ, ਸਿੰਥੈਟਿਕ ਫੂਡ, ਪੈਕਡ ਫੂਡ ਗਰਮੀ 'ਚ ਬਿਲਕੁਲ ਸੇਵਨ ਨਾ ਕਰੋ। ਨੈਚੁਰਲ ਬਣਾ ਕੇ ਖਾਓ, ਘਰ ਦਾ ਖਾਓ, ਕੋਈ ਦਿੱਕਤ ਨਹੀਂ। ਚੰਗੇ ਤੇਲ ਦੇ ਵਿੱਚ ਖਾਧਾ ਪਕੌੜਾ ਤੁਹਾਨੂੰ ਕੋਈ ਤਕਲੀਫ ਨਹੀਂ ਦੇਗਾ, ਠੀਕ ਹੈ। ਲੇਕਿਨ ਸਿੰਥੈਟਿਕ ਤੇਲ 'ਚ ਤਲੀ ਹੋਈ ਕੋਈ ਵੀ ਚੀਜ਼ ਤੁਹਾਡੇ ਲਈ ਜ਼ਹਿਰ ਬਣਦੀ ਹੈ ਗਰਮੀਆਂ ਦੇ ਵਿੱਚ ਵੀ ਖਾਸ ਕਰਕੇ। ਗਰਮੀਆਂ 'ਚ ਪਿੱਤ ਵੈਸੇ ਹਾਈਪਰ ਹੁੰਦਾ ਹੈ, ਭਾਵ ਅਗਨੀ ਤੇਜ਼ ਹੁੰਦੀ ਹੈ। ਤਾਂ ਉਸ ਟਾਈਮ ਤੇ ਸਾਨੂੰ ਅਗਨੀ ਬੈਲੈਂਸ ਕਰਨ ਵਾਲੀ ਚੀਜ਼ਾਂ ਦਾ ਸੇਵਨ ਜ਼ਿਆਦਾ ਕਰਨਾ ਚਾਹੀਦਾ, ਰੈਦਰ ਦੈਨ ਕਿ ਅਸੀਂ ਅਗ- ਜਿਹੜੀਆਂ ਕਿ ਅਗਨੀ ਨੂੰ ਵਧਾਉਣ ਵਾਲੀਆਂ ਚੀਜ਼ਾਂ ਅਸੀਂ ਲੈਂਦੇ ਹਾਂ, ਤਾਂ ਪਾਣੀ ਦੀ ਕਮੀ ਬੋਡੀ 'ਚ ਹੁੰਦੀ ਹੈ। ਸੋ ਇਹਨਾਂ ਚੀਜ਼ਾਂ ਦਾ ਖਿਆਲ ਰੱਖਣਾ ਪਏਗਾ। ਨਿੰਬੂ ਦਾ ਸੇਵਨ ਕਰੋ, ਮੈਗਨੀਸ਼ੀਅਮ ਸਾਲਟ ਦਾ ਸੇਵਨ ਕਰੋ, ਲੱਸੀ ਦਾ ਜਿਵੇਂ ਕਿ ਦੱਸਿਆ, ਦਹੀਂ ਦਾ ਸੇਵਨ ਕਰੋ। ਲੋਕ ਕਹਿੰਦੇ ਜੀ ਗਰਮੀ ਨੂੰ ਗਰਮੀ ਮਾਰਦੀ ਹੈ, ਠੀਕ ਹੈ। ਇਹ ਫਿਲਾਸਫੀ ਦੇ ਨਾਲ ਉਹ ਇੱਕ ਜੱਗ ਚਾਹ ਦਾ ਪੀ ਜਾਂਦੇ ਆ। ਫਿਰ ਅੰਦਰ ਜਦੋਂ ਪਿੱਤ ਹਾਈਪਰ ਹੁੰਦਾ ਹੈ, ਲੀਵਰ 'ਚ ਗਰਮੀ ਵੱਧ ਜਾਂਦੀ ਹੈ, ਬਾਥਰੂਮ ਲੱਗ ਕੇ ਆਉਣ ਲੱਗ ਪੈਂਦਾ ਹੈ। ਨਹੀਂ ਹਟਦੇ ਫਿਰ ਪੱਥਰੀਆਂ ਬਣਨ ਲੱਗ ਪੈਂਦੀਆਂ, ਫਿਰ ਨਹੀਂ ਹਟਦੇ ਚਮੜੀ ਦੀ ਸਮੱਸਿਆ ਆ ਜਾਂਦੀ ਹੈ, ਠੀਕ ਹੈ। ਨਹੀਂ ਹਟਦੇ ਵਾਲ ਟੁੱਟਣੇ ਸ਼ੁਰੂ ਹੋ ਜਾਂਦੇ। ਸੋ ਇਸ ਤਰ੍ਹਾਂ ਦੇ ਚੈਲੰਜਸ ਬਹੁਤ ਨੇ, ਬਹੁਤ ਸਾਰੇ।